ਬਤਾਓ ਕਿੱਥੇ ਚੱਲੀ ਅੱਜ? ਗਿਆਰਾਂ ਨੰਬਰ ਬੱਸ ਤੇ ਚੱਲੀ ਆ ਨਾ?
ਪੈਦਲ ਮਾਰਚ।
ਹੂੰ, ਤੁਰ ਕੇ ਆਉਂਦੀਆਂ ਕਿੱਦਾਂ ਲੱਗਦੀਆਂ ਬੀਬੀਆਂ ਭੈਣਾਂ? ਮੇਲਾ ਦੇਖਣ ਚੱਲੀਆਂ ਬਾਬੇ ਸੁਲਤਾਨੀ ਦਾ।
ਉਹ ਸਾਡੀ Same same matching.
ਅੱਛਾ ਜੀ,
ਅਸੀਂ ਸਲਾਹ ਕਰਕੇ ਪਾਏ ਆ।
ਫੀਲਿੰਗ ਕਿੱਦਾਂ ਦੀ ਆਉਂਦੀ ਆ?
ਗਵਾ ਗਵਾਚੂੰਗੀਆਂ ਨਹੀਂ ਨਾ? ਸਾਰੇ ਪੀਲੇ ਪਾ ਲੈਂਦੇ।
ਸਹੀ ਗੱਲ ਆ। ਆਹੋ, ਸਾਰੇ ਕੋਲ
ਅਗਿਆਨੀ ਅੰਕਲ ਕੀ ਮੱਝਾਂ।
ਇਹ ਗਲਤੀ ਕੀਤੀ, ਸਾਰਿਆਂ ਨੂੰ ਪੀਲੇ ਪਾਉਣੇ ਸੀ।
ਆਹੋ, ਹੁਣ ਜਾ ਕੇ ਬਦਲ ਲਓ। ਤੁਹਾਡਾ ਤਾਂ ਟੰਗਿਆ, ਤੁਹਾਡਾ ਤਾਂ ਟੰਗਿਆ ਹੀ ਹੋਣਾ ਆ।
ਅਸੀਂ ਰਹਿ ਗਏ ਇਹਨਾਂ ਦਾ ਮੈਂ ਆਹੋ, ਸਹੀ ਗੱਲ ਹੈ।
ਤੀਆਂ ਤੁਸੀਂ ਇੱਥੇ ਮਨਾਈਆਂ ਸੀ ਨਾ? ਉਦੋਂ ਕੋਮਲ ਵੀ ਇੱਥੇ ਸੀਗੀ।
ਕੋਮਲ ਦੀਦੀ ਵੀ, ਕੋਮਲ ਦੀਦੀ ਵੀ।
ਹਾਂ, ਇਧਰੋਂ ਦੀ ਆਓ ਤਾਂ।
ਉਦੋਂ ਮੈਂ ਉਦੋਂ ਮੈਂ ਇੰਨੀ ਕੁ ਸੀਗੀ। ਉਹ ਮੈਂ ਇੰਨੀ ਕੁ ਸੀਗੀ।
ਕਿੰਨੀ ਕੁ ਸੀਗੀ? ਪੀਂਘ ਤੇ ਬੈਠੀ ਹੈਗੀ ਆ ਤੂੰ।
ਆਹੋ।
ਬਾਬੇ ਬਾਲਕ ਨਾਥ ਵਾਲੀ ਗਲੀ,
ਸਾਡੇ ਅੱਠ
ਮੰਦਰ ਦੇ ਦਰਸ਼ਨ ਕਰ ਲਓ।
ਇੱਥੇ
ਮੇਲਾ ਸਟਾਰਟ।
ਇੱਥੇ ਹਰ ਵਾਰੀ ਪਕੌੜਿਆਂ ਦਾ ਤਾਂ ਰੋਟੀ ਦਾ ਲੰਗਰ ਹੁੰਦਾ ਆ।
ਆ ਜਾ ਬੇਟਾ। ਬੜੀ ਜਲਦੀ ਵਿਆਹ ਕਰਾ ਲਿਆ।
ਉਹ ਕਿੱਦਾਂ ਪਲੇਟਾਂ ਭਰਦੇ ਆ। ਭੁੱਖੀ ਰੂਹ, ਬਹੁਤ ਹੀ ਭੁੱਖੀ ਰੂਹ।
ਢਿੱਡ ਭਰ ਕਿੰਨੇ ਪਕੌੜੇ ਖਾਦੇ? ਪੀਲਾ ਹੀ ਸੂਟ, ਪੀਲੇ ਪਕੌੜੇ ਹਨਾ। ਰੋਟੀ ਰਾਟੀ ਨਹੀਂ ਲੰਘਦੀ ਨਾ, ਪਕੌੜੇ ਤਾਂ ਜਿੰਨੇ ਮਰਜੀ।
ਆ ਵੀ ਵੀ ਆ ਵੀ ਦੋਨਾਂ ਜਾਣਿਆਂ ਨੇ।
ਤੁਹਾਡਾ ਟੈਂਟ ਵੀ ਤੁਹਾਡੇ ਨਾਲ ਦਾ ਹੀ ਲੱਗਾ
ਹਾਂ, ਮੇਰੇ ਮੇਰੀ ਤਾਂ ਪਨੀਰ ਦੀ ਦੇ ਨਾਲ ਦੀ ਔਰ ਪਨੀਰ ਦੀਦੀ।
ਹਨਾ?
ਹੈਲੋ ਪਨੀਰ ਦੀਦੀ।
ਆ ਜਾ ਬੇਟਾ, ਲਾਉਂਦੇ ਹੋਏ।
ਇਹ ਤਰਨ ਤਾਰਨ ਦੀ ਧਰਤੀ ਆਪਣੇ ਗੁਰੂ ਗ੍ਰੰਥ ਦੇ ਅੱਗੇ ਖੜ ਕੇ ਮੈਨੂੰ ਮੌਤ ਨੂੰ ਵੰਗਾਰ ਰਿਹਾ। ਪਤਾ ਨਹੀਂ ਇਹਦੇ ਵੱਲ ਕਰ ਲਿਆ, ਦੁਰਯੋਧਨ ਮਾਰ ਲਿਆ, ਬੜੇ ਬੜੇ ਹਰਨਾਕਸ਼ ਵਰਗੇ ਪੈਰਾਂ ਵਿੱਚ ਰੋਲ ਦਿੱਤੇ, ਤੇ ਤੂੰ ਕੌਣ ਹੈ? ਫਿਰ ਜਿੰਨੀ ਮਰਜ਼ੀ ਕੋਈ ਨਿੰਦਿਆ ਕਰ ਲਵੇ, ਇਹਨਾਂ ਨੂੰ ਕੀ ਫਰਕ ਪੈਣਾ? ਇਹ ਤੇ ਰੱਬ ਦੇ ਵਿੱਚ ਚਲੇ ਗਏ ਆ। ਜਿਨ੍ਹਾਂ ਨੂੰ ਇੱਥੋਂ ਗੱਫੇ ਮਿਲ ਗਏ, ਉਹਨਾਂ ਨੇ ਇਹਨਾਂ ਨੂੰ ਮਰਨ ਨਹੀਂ ਦੇਣਾ। ਮੱਥੇ ਤੇ ਹੱਥ ਮਾਰ ਕੇ ਕਹਿੰਦੀ, ਦੀਪ ਸਿੰਘਾ ਮੈਨੂੰ ਜਾਣਦਾ ਏ? ਝੂਠ ਬੋਲਿਆ ਹੋਵੇ, ਕੁਫਰ ਬੋਲਿਆ ਹੋਵੇ, ਲੋਕਾਂ ਨਾਲ ਠੱਗੀਆਂ ਮਾਰੀਆਂ ਹੋਣ, ਬੇਈਮਾਨੀਆਂ ਕੀਤੀਆਂ ਹੋਣ, ਜਦੋਂ ਮੌਤ ਆਉਂਦੀ ਹੈ ਤੇ ਉਹ ਡਰਦਾ ਹੈ। ਸੱਚੇ ਬੰਦੇ ਨੂੰ ਕਾਹਦਾ ਡਰ? ਉਹ ਕਹਿੰਦਾ ਠੀਕ ਹੈ ਭਾਈ, ਸਰੀਰ ਰਹਿਣਾ ਨਹੀਂ ਤੇ ਆਤਮਾ ਮਰਨੀ ਨਹੀਂ। ਫਿਰ ਇਹ ਆਪਣੇ ਗੁਰੂ ਦੇ ਚਰਨਾਂ 'ਚ ਐਸੀ ਫੌਜ ਕਿੰਨੀ ਆ? ਇੱਕ ਲੱਖ ਲੱਗੇ ਆ। ਮੌਤ ਕਹਿੰਦੀ ਤੈਨੂੰ ਅੰਮ੍ਰਿਤਸਰ ਜਾਣ ਨਹੀਂ ਦੇਣਾ। ਬਾਬਾ ਕਹਿੰਦਾ ਕੌੜੀ ਗੱਲਾਂ ਨਾਲ ਬੰਦੇ ਦਾ ਮੁੱਲ ਪੈਂਦਾ, ਜੇਕਰ ਜ਼ੁਲਮ ਨੂੰ ਵੇਖ ਕੇ ਡਰ ਜਾਵੇ ਤੇ ਚੁੱਪ ਕਰਕੇ ਤੈਨੂੰ ਰਹਿ ਸਕਦਾ, ਅੱਖਾਂ ਸਾਹਮਣੇ ਜੇ ਲੁਕਿਆ
ਮਰ ਜਾਵੇ।
ਕੁਝ ਫਰਾਰ ਰੂਪ ਧਾਰਨ ਕੀਤਾ। ਕਹਿੰਦੀ ਦੀਪ ਸਿੰਘਾ, ਅਠਾਰਾਂ ਸਾਲ ਦੀ ਉਮਰ ਨੂੰ ਪਸੰਦ ਨਹੀਂ ਆਈ, ਲੈ ਮੇਰੇ ਅਸਲੀ ਰੂਪ ਦੇ ਦਰਸ਼ਨ ਕਰ। ਬਾਬਾ ਕਹਿੰਦਾ ਅਸਲੀ ਰੂਪ ਵਿੱਚ ਆ ਜਾ। ਬੰਦੇ ਕਬੂਤਰੇ ਮੌਤ ਨੇ ਭਿਆਨਕ ਡੈਣ ਦਾ ਰੂਪ ਧਾਰਨ ਕਰ ਲਿਆ। ਮਹਾਰਾਜ ਦੇ ਦਰਸ਼ਨ ਕਰਦੇ ਜਾਓ, ਮੱਥਾ ਟੇਕੋ, ਬੈਠੋ, ਇਤਿਹਾਸ ਚੱਲ ਰਿਹਾ, ਆਨੰਦ ਬਣੇ ਆਇਆ ਏ। ਇਹਦਾ ਆਪਾਂ ਮਹਾਰਾਜ ਦਾ ਸ਼ੁਕਰਾਨਾ ਕਰੀਏ। ਇੱਕ ਵਾਰੀ ਗੱਜ ਕੇ ਆਖੋ ਜੀ ਸਤਨਾਮ। ਲਓ ਗੁਰਮੁਖੋ, ਕਵਿਤਾ ਲੱਗੇ ਆ ਭੈਣਾਂ ਕਹਿਣ ਜਕਾਰਿਆਂ ਵਾਲੀ। ਪੰਜ ਜਕਾਰੇ ਕਵਿਤਾ ਦੇ ਵਿੱਚ ਲੱਗਣੇ ਆ ਤੇ ਸੰਗਤ ਦੇ ਕੋਲੋਂ ਸਹਿਯੋਗ ਚਾਹੁੰਦੇ ਆ। ਵੇਖਿਓ ਹਾਂ ਕਿੱਦਾਂ ਬਲੱਡ ਪ੍ਰੈਸ਼ਰ ਟਿਕਾਣੇ ਆਉਂਦਾ, ਯੂਰਿਕ ਐਸਿਡ ਕਿੱਦਾਂ ਭੱਜਦਾ ਆ, ਜਿਹੜਾ ਕਹਿੰਦੇ ਨਾ ਖੂਨ ਸੰਘਣਾ। ਨੱਚਣਾ ਸਿਖਾਤਾ ਸੀ। ਅੱਜ ਸਾਡੇ ਮੁੰਡੇ ਕੁੜੀਆਂ ਡੀਜੇ ਉੱਤੇ ਨੱਚਦੇ ਆ, ਡੀਜੇ ਉੱਤੇ। ਆ ਜਿਨ੍ਹਾਂ ਆਜ਼ਾਦੀ ਲੈ ਕੇ ਦਿੱਤੀ ਨਾ ਆਪਾਂ ਨੂੰ, ਵੱਡੀਆਂ ਕੁਰਬਾਨੀਆਂ ਕੀਤੀਆਂ। ਇਧਰੋਂ ਦੁਸ਼ਟ ਚੜ ਕੇ ਆਉਂਦੇ ਸੀ ਪਹਾੜਾਂ ਵੱਲੋਂ ਭੈਣੋ, ਬੰਨ ਕੇ ਲੈ ਜਾਂਦੇ ਸੀ ਇੱਥੋਂ ਦੀਆਂ ਧੀਆਂ ਭੈਣਾਂ ਨੂੰ। ਧਾਰ ਲਾ ਜਿੰਨਾ ਵੱਡਾ ਰੂਪ ਤੇਰੇ ਕੋਲੋਂ ਧਾਰ ਹੁੰਦਾ, ਤੂੰ ਮੌਤ ਏ, ਲੋਕ ਤੇਰੇ ਤੋਂ ਥਰ ਥਰ ਕੰਬਦੇ ਆ। ਮੌਤ ਕਹਿੰਦੀ ਇਹ ਕੀ ਭਾਣਾ ਵਾਪਰ ਗਿਆ? ਇਹ ਗੱਲਾਂ ਸੁਣਾਓ ਮੇਰੇ ਕੋਲ ਭੈਣੋ ਘਰੇ ਬੱਚਿਆਂ ਨੂੰ। ਵਾਹ ਜੀ ਵਾਹ, ਆਨੰਦ ਬਣ ਆਇਆ ਬਈ। ਤੇ ਬਈ ਬਾਹਰੇ ਬਾਹਰ ਹੀ ਮੁੜ ਜਾਣਾ ਬਈ, ਆਉਣ ਵਾਲਿਓ ਆ ਜਾਓ ਇੱਧਰ ਨੂੰ ਵੀ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਦੁਨੀਆ ਦੇ ਬਾਨੀ ਜਿੱਥੇ ਬਾਬਾ ਜੀ ਬਾਬਾ ਸੁਲਤਾਨੀ ਰਾਮ ਜੀ ਦਰਸ਼ਨ ਲੈਂਦੇ ਰਹੇ, ਉਹ ਰੱਬ ਆਪਣੇ ਬਾਬਾ ਉਹ ਬਾਤ ਉਹ ਆਪਣੇ ਆਪ ਨੂੰ।
ਬਹਿਣਾ। ਤਾਂ ਮਨਰੂਪ ਲੱਗੀ ਰੋਣ। ਰੂਪ ਤਾਂ ਡਰਨ ਵਾਲੀ ਹੋਈ ਆ।
ਕਾਕਾ ਪ੍ਰਦੀਪ ਸਿੰਘ, ਸਰਦਾਰ ਹਰਵਿੰਦਰ ਸਿੰਘ, ਬਾਪੂ ਪੂਰਨ ਸਿੰਘ ਜੀ। ਬੋਲੇ
ਕੋਲ ਹੈਗੇ ਆਪਣੇ ਆਪਣੇ ਨਾਲ ਖਾ ਲੈਣਾ।
ਆ ਕੀ ਹੁੰਦਾ?
ਆ ਵੱਡੀ ਪਲੇਟ 'ਚ ਪਾ ਲਿਆਉਣਾ ਸੀ।
ਬਾਜਵਾ।
ਸ਼੍ਰੀ ਧਰਮ ਬਾਬਾ ਜੀ।
ਟੱਚ ਮਾਰ ਸਾਰੇ।
ਬੋਲੇ ਸੋਹਣੇ।
ਰੁਮਾਲੀ ਰੋਟੀ ਨਾਲੋਂ ਇਦਾਂ ਫੁਲਕਾ ਵੱਡਾ ਵਧੀਆ ਲੱਗਦਾ। ਇਹ ਜੀ ਬੀਬੀਆਂ ਨੇ ਕੀਤੀਆਂ। ਸਾਰੀਆਂ ਬੀਬੀਆਂ ਖੱਟਾ ਵੀ ਕੌਲੀਆਂ 'ਚ ਪਾ ਪਾ ਕੇ ਖਾਂਦੀਆਂ ਜੀ, ਉਹ ਤਾਂ ਕਰਕੇ ਫੇਰ ਮੁੱਕ ਜਾਂਦੀਆਂ ਆ। ਇਹ ਮਿੱਠੇ ਲਈ ਰੱਖੀਆਂ ਹੁੰਦੀਆਂ। ਜੇ ਇੱਕ ਬੀਬੀ ਨੇ ਕੌਲੀ ਚੱਕੀ, ਸਾਰੀਆਂ ਬੀਬੀਆਂ ਮਗਰ ਹੀ ਚੱਕਦੀਆਂ ਫੇਰ।
ਮਾਮਾ।
ਹੈਲੋ, ਤੇਰਾ ਕਿੱਥੇ ਯੈਲੋ?
ਰੂਪਾ ਰੱਖਿਆ ਉਧਰ, ਚਲੋ ਚਲੀਏ।
ਹੁਣ ਸਾਰੇ ਚੱਲੇ ਅਸੀਂ।
ਚਾਵਾਂ ਦੀਆਂ ਗਲੀਆਂ 'ਚ।
ਲੱਗੀ ਸੀ ਡਿੱਗਣ।
ਓਹੋ, ਲੱਗੀ ਸੀ ਡਿੱਗਣ। ਤੇ ਝਾਵਾਂ ਦੀ ਸਭ ਤੋਂ ਪੁਰਾਣੀ ਬਿਲਡਿੰਗ ਆ, ਹਨਾ? ਇਹ ਹੀ ਆ ਘਰ ਹੁੰਦਾ ਸੀ, ਹੋਰ ਕੀ ਹੁੰਦਾ ਸੀ?
ਭੂਤ ਬੰਗਲਾ ਹੈ।
ਕਿਹੜੇ ਸਾਲ ਦੀ ਅਲੀ?